ਪ੍ਰੋਫੈਸਰ ਗੁਰਤੇਜ ਸਿੰਘ ਜੀ ਭੀਖੀ ਵਾਲੇ।
ਉਧਰਲੇ ਪਾਸੇ 2024 ਦੇ ਟੋਰਾਂਟੋ ਵਰਲਡ ਕੱਪ ਦਾ ਬੈਸਟ ਰੇਡਰ ਸਾਜੀ ਸ਼ਕਰਪੁਰੀਆ।
ਸ਼ਹਿਜ਼ਾਦ ਅਲੀ ਆ ਗਿਆ, ਕਹਿੰਦੇ ਟੋਰਾਂਟੋ ਕੱਪ ਦਾ ਬੈਸਟ ਬਣਨ ਦਾ ਮਾਣ ਮਿਲਿਆ ਸ਼ਹਿਜ਼ਾਦ ਨੂੰ। ਲੈ ਵੀ ਦਰਸ਼ਕ ਵੀਰੋ, ਸ਼ਾਜੀ ਨੇ ਇੱਕ ਵਾਰੀ ਤਾੜੀਆਂ ਹੋਰ ਮਾਰਿਓ ਜ਼ੋਰਦਾਰ। ਸ਼ਹਿਜ਼ਾਦ ਸ਼ਕਰਪੁਰੀਆ ਹੈ। ਲੈ ਵੀ ਸਾਜੀ, ਤੇਰੇ ਲਈ ਵੀ ਤਾੜੀ ਵੱਜੀ ਹੈ। ਦੁਨੀਆ ਮਨਾਂ ਮੂੰਹੀਂ ਪਿਆਰ ਬਖਸ਼ਦੀ ਹੈ। ਸਾਡੀ ਖੇਡ ਕਬੱਡੀ ਦਾ ਟੌਪ ਦਾ ਸਟਾਰ। ਗੱਲਾਂ ਕਹਿੰਦੇ ਇੰਦਰਜੀਤ ਫਰਿਆਦ ਹੋਣਾਂ ਦੀਆਂ ਸ਼ਕਰਪੁਰ ਪਿੰਡ ਦੇ ਲਈ ਚੱਲੀਆਂ। ਕਦੇ ਮਲੂਕ ਦੀ ਗੱਲ ਹੁੰਦੀ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਵੀਰਾਂ ਦਾ, ਜਿੰਨੇ ਵੀ ਭਰਾ ਵੀਰ ਦੇ ਨਾਲ ਆਏ ਆ, ਜੀ ਆਇਆਂ ਨੂੰ ਆਖਦੇ ਆ, ਮੋਸਟ welcome. ਦੋਨੇ ਟੀਮਾਂ ਜਲਦੀ ਆ ਜਾਣ। ਮਾਈਕ ਦੇ ਉੱਪਰ ਸਾਡਾ ਵੀਰ ਕਾਲਾ ਵੀਰੋਕੇ ਤੇ ਕਹਿ ਵੀ ਜੋ ਲਾਈਟਾਂ ਵਾਲੇ ਵੀਰ ਨੂੰ ਬੇਨਤੀ ਕਰਦੇ ਆ, ਲਾਈਟਾਂ ਜ਼ਰੂਰ ਔਨ ਕਰ ਦਿੱਤੀਆਂ ਜਾਣ। ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ।
ਆ ਦੱਸੋ ਜੀ, ਮੈਚ ਕਿਹਦਾ ਗਾ?
ਮੈਚ ਜਿਹੜਾ ਖੇਡਿਆ ਜਾਣਾ ਹੈ ਦਿਓਗੜ੍ਹ ਤੇ ਗੁੱਜਰਦਾਸ ਭੀਖੀ ਦੀ ਟੀਮ ਦੇ ਨਾਲ। ਭੀਖੀ ਵਾਲੇ ਮੁੰਡੇ ਆ ਜਾਣ, ਦਿਓਗੜ੍ਹ ਦੀ ਟੀਮ ਜਿਹੜੀ ਆ ਗਈ ਹੈ। ਦਿਓਗੜ੍ਹੀਆ ਨਿੱਕਾ ਵੀ ਆ ਗਿਆ ਹੈ। ਸ਼ਕਰਪੁਰੀਏ ਸਾਜੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ, ਇੱਕ ਵਾਰੀ ਫੇਰ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਸ਼ਕਰਪੁਰੀਆ ਸਾਜੀ ਆਇਆ ਹੈ, ਦਿਓਗੜ੍ਹ ਦੀ ਟੀਮ ਆ ਗਈ ਆ, ਭੀਖੀ ਵਾਲੇ ਆ ਜਾਣ ਜਲਦੀ ਦੇ ਨਾਲ। ਭੀਖੀ ਦੀ ਟੀਮ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਵੇ। ਉਸ ਤੋਂ ਬਾਅਦ ਦੜਬਾ ਮੰਡੀ ਤੇ ਬਾਜਵਾ, ਉਹ ਵੀ ਟੀਮਾਂ ਜਿਹੜੀਆਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ। ਦੜਬਾ ਮੰਡੀ ਤੇ ਬਾਜਵਾ ਚੋਟੀ ਦੀਆਂ ਟੀਮਾਂ ਆਈਆਂ, ਸਾਰੀਆਂ ਟੀਮਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੁਖਰਾਜ ਰੋਡੇ ਜੀ, ਕਾਬਲ ਨਗਲਾ ਜੀ ਸਾਡੇ ਤੋਂ ਪਹਿਲਾਂ ਸੇਵਾਵਾਂ ਦਿੱਤੀਆਂ, ਬਹੁਤ ਬਹੁਤ ਧੰਨਵਾਦ। ਬੇਨਤੀ ਹੈ ਜੀ, ਭੀਖੀ ਵਾਲੇ ਮੁੰਡੇ ਜਿਹੜੇ ਜਲਦੀ ਆ ਜਾਣ ਬਿਨਾਂ ਕਿਸੇ ਦੇਰੀ ਤੋਂ। ਭੀਖੀ ਵਾਲੇ ਮੁੰਡੇ, ਬੇਨਤੀ ਹੈ, ਦੜਬਾ ਮੰਡੀ ਤੇ ਬਾਜਵਾ, ਉਹ ਵੀ ਟੀਮਾਂ ਜਿਹੜੀਆਂ ਜਲਦੀ ਨਾਲ ਆ ਜਾਣ। ਲਾਈਟਾਂ ਵਾਲੇ ਵੀਰੇ ਨੂੰ ਬੇਨਤੀ ਹੈ, ਲਾਈਟਾਂ ਚਾਲੂ ਕਰ ਦਿਓ। ਲਾਈਟਾਂ ਵਾਲਾ ਭਾਈ ਸਾਡਾ, ਉਹ ਲਾਈਟਾਂ ਜਿਹੜੀਆਂ ਜ਼ਰੂਰ ਚਾਲੂ ਕਰ ਦੇ।
ਹੈਲੋ, ਧੰਨਵਾਦ ਕਰਦੇ ਹਾਂ ਅਸੀਂ ਹਾਂਡਾ ਸਾਊਂਡ ਸਰਵਿਸ ਚੀਮਾ ਮੰਡੀ ਤੋਂ ਬਾਈ ਸੁਖਵੀਰ ਹਾਂਡਾ ਜੀ ਦਾ ਬਹੁਤ ਧੰਨਵਾਦ। 2100 ਰੁਪਈਆ ਸਾਡੇ ਗੋਲਡੀ ਕਬੱਡੀ ਖਿਡਾਰੀ, ਸਾਡੇ ਕਲੱਬ ਦੇ ਅਹਿਮ ਵਰਕਰ ਵੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਲਦੀ।
ਹਲੇ ਬਈ ਯਾਰ, ਭੀਖੀ ਵਾਲੇ ਦੱਸੇ ਆਓਗੇ?
2100 ਰੁਪਈਆ ਸਾਡੇ ਪਹਿਲਵਾਨ ਮਟਨ ਜੀ ਸਹਿਯੋਗ ਦੇ ਰਹੇ ਨੇ ਕਿ ਧੰਨਵਾਦ।
ਹਲੇ।
ਮਟਨ ਗਰੁੱਪ 2100 ਰੁਪਈਆ ਸਹਿਯੋਗ ਦੇ ਰਹੇ ਨੇ ਕਿ ਧੰਨਵਾਦ ਜੀ।
ਹਲੇ ਭੀਖੀ ਦੀ ਟੀਮ ਦੱਸੋ ਜੀ, ਆਊਗੀ ਭੀਖੀ? ਸਕਰੈਚ ਕਰਨ ਲੱਗੇ ਜੀ ਭੀਖੀ ਦੀ ਟੀਮ ਨੂੰ। ਆਜੋ ਜੀ, ਸਮਾਂ ਬਹੁਤ ਹੋ ਗਿਆ, ਗਰਾਊਂਡ ਖਾਲੀ ਆ। ਦੜਬਾ ਮੰਡੀ ਤੇ ਨਾਲ ਕਹਿੰਦੇ ਈਨਾ ਬਾਜਵੇ ਦੀਆਂ ਟੀਮਾਂ ਜਿਹੜੀਆਂ ਆ ਜਾਣ। ਭੀਖੀ ਵਾਲੇ ਮੁੰਡੇ ਆਓ ਜੀ, ਉਹਨਾਂ ਦੀ ਵਿਰੋਧੀ ਟੀਮ ਗਰਾਊਂਡ ਦੇ ਵਿੱਚ ਆ, ਦਿਓਗੜ੍ਹ ਆ ਗਈ ਹੈ।
ਪਾਣੀ ਪੁੱਛਦਾ ਕਰੋ ਜੀ ਪੀਣ ਵਾਲਾ। ਉਧਰ ਕਹਿੰਦੇ ਅੱਜ ਦੇ ਮੇਲੇ ਦੇ ਉੱਪਰ ਸਾਡਾ ਵੀਰ ਆ ਕਹਿੰਦੇ ਗੁਰਤੇਜ ਸਿੰਘ ਤੇਜੀ, ਨੈਸ਼ਨਲ ਕਾਲਜ ਭੀਖੀ, ਗੁਰਤੇਜ ਸਿੰਘ ਤੇਜੀ ਪ੍ਰੋਫੈਸਰ ਨੈਸ਼ਨਲ ਕਾਲਜ ਭੀਖੀ, ਨਾਲ ਸਤਿਗੁਰ ਡੀਪੀ ਆ, ਨਾਲ ਮਾਈਕਲ ਪ੍ਰਧਾਨ ਆ, ਨਾਲ ਹਰਬੰਸ ਵੀਰੋਕੇ, ਹਰਬੰਸ ਡੀਪੀ ਵੀਰੋਕੇ, ਉਹ ਵੀ ਅੱਜ ਦੇ ਮੇਲੇ ਦੇ ਉੱਪਰ ਪੁੱਜੇ ਆ। ਨੈਸ਼ਨਲ ਕਾਲਜ ਭੀਖੀ ਦੇ ਵਿੱਚ ਵੀ ਮੇਲਾ ਜਿਹੜਾ ਕਹਿੰਦੇ ਬਹੁਤ ਚੋਟੀ ਦਾ ਕਰਾਉਂਦੇ ਆ। ਆਓਗੇ ਬਾਈ ਭੀਖੀ ਵਾਲੇ, ਦੱਸੋ ਬਾਈ ਜੀ। ਲੈ ਵੀ ਆ ਬੰਬ ਨੌਜਵਾਨਾ।
ਬਾਈ ਭੀਖੀ ਦੀ ਟੀਮ ਆ ਜਾਓ ਜਲਦੀ ਦੇ ਨਾਲ। ਦੜਬਾ ਮੰਡੀ ਤੇ ਬਾਜਵਾ ਦੀਆਂ ਟੀਮਾਂ ਵੀ ਗਰਾਊਂਡ ਦੇ ਲਾਗੇ ਆ ਜਾਣ। ਦੜਬਾ ਮੰਡੀ ਤੇ ਬਾਜਵਾ ਵਾਲੇ ਮੁੰਡੇ ਜਿਹੜੇ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ। ਮਨਦੀਪ ਸਿੱਧੂ ਵੀਰਾ, ਕਾਲਾ ਔਲਖ ਵੀਰਾ, ਕੁਲਵਿੰਦਰ ਚੀਮੇ ਹੋਰੀਂ, ਮਰੀਕ ਵੀਰੇ ਹੋਰੀਂ, ਸਾਡੇ ਹਰਦੀਪ ਵੀਰੇ ਹੋਰੀਂ, ਗੁਰੀ ਸਿੱਧੂ ਹੋਰੀਂ, ਜਿਹੜੇ ਭਰਾ ਮੇਲਾ ਕਰਵਾ ਰਹੇ ਆ, ਬਹੁਤ ਵੱਡੀ ਮੁਬਾਰਕਬਾਦ ਹੈ। ਚੋਟੀ ਦੇ ਮੱਲ ਕਹਿੰਦੇ ਆਏ ਹੋਏ ਆ ਮੇਰੇ ਮਿੱਤਰੋ, ਸਾਰੇ ਮੁੰਡਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਰਾਮ ਕੌਰ ਜੀ ਢੰਡੋਲੀ ਵਾਲੇ ਸਾਡੇ ਵੱਡੇ ਵੀਰ, ਫੌਜੀ ਭੈਣੀ ਜੀ।